ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel ਜਿਹਦਾ ਨਾਮ ਹੈ Gagan sewak Gill। ਅਤੇ ਹਾਂਜੀ, ਅਸੀਂ ਤੁਹਾਨੂੰ ਦੱਸਿਆ ਹੀ ਸੀ ਕਿ ਅਸੀਂ ਦੀਦੀ ਕੇ ਪਿੰਡ ਆਏ ਹੋਏ ਹਾਂ ਅਤੇ ਅੱਜ ਅਸੀਂ ਜਾ ਰਹੇ ਹਾਂ ਘਰ ਵਾਪਸ, ਅਤੇ ਫਿਰ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਾਂਗੇ। ਇੱਧਰ ਸੱਖ ਪਏ ਆ।
ਸਤਿ ਸ਼੍ਰੀ ਅਕਾਲ ਜੀ। ਆਹ ਡਿੱਗ ਪਏ। ਅੱਜ ਮੈਂ ਵੀ, ਮੈਨੂੰ ਵੀ ਛੁੱਟੀ ਸੀ, ਅੱਜ ਮੈਂ ਵੀ ਘਰੇ ਸੀਗਾ ਤੇ ਸੁਬਾਹ ਸੁਬਾਹ ਜਾ ਕੇ ਆਏ ਬਾਬੇ ਦੇ। ਤੇ ਬਾਹਰ ਬੱਦਲਵਾਈ ਜਿਹੀ ਹੋਈ ਪਈ, ਠੰਡ ਲੱਗੀ ਜਾਂਦੀ ਸੀ, ਤਾਂ ਕਰਕੇ ਪੈ ਗਏ ਅੰਦਰ। ਆਣ ਕੇ ਮੇਰਾ ਪੈ ਗਿਆ ਸੀਗਾ, ਰੋਟੀ ਖਾ ਲਈ ਆ। ਠੰਡ ਬਹੁਤ ਆ ਬਾਹਰ ਹਨਾ।
ਹੂੰ, ਬੜੀ ਜ਼ਿਆਦਾ ਠੰਡ ਹੋਈ ਪਈ ਆ।
ਹੂੰ।
ਇੱਧਰ ਦੇਖੋ ਮਿੱਠੂ,
ਇਹ ਮਿੱਠੂ ਮੇਰੇ ਕੋਲ ਗਿੱਝਿਆ ਹੋਵੇ ਤੱਕ
ਹੂੰ। ਮਿੱਠੂ।
ਗਿੱਝਿਆ ਨਾ ਮੇਰੇ ਕੋਲ, ਤਾਂ ਕਰਕੇ ਬਹਿ ਗਿਆ।
ਹਾਂ, ਗਿੱਜਾ ਤੁਹਾਡੇ ਕੋਲੇ ਬੈਠਾ, ਜੇ ਹੱਥ ਕਰਕੇ ਵੇਖ, ਦੰਦੀ ਵੇਖੀ ਵੜਦਾ ਤੁਹਾਡੇ।
ਐਵੇਂ ਵੱਢੂਗਾ ਦੰਦੀ, ਮੇਰੇ ਕੋਲ ਗਿੱਝਿਆ, ਮੇਰੇ ਕੋਲ ਬਹਿੰਦਾ ਹੈ।
ਮਾੜਾ ਜਿਹਾ ਹੱਥ ਤਾਂ ਕਰੋ, ਪਤਾ ਲੱਗ ਜੂ ਗਿੱਜਿਆ ਕਿ ਨਹੀਂ।
ਲੈ ਮਿੱਠੂ, ਮਿੱਠੂ,
ਹੱਥ ਕਰੋ।
ਓ ਮੇਰਾ ਮਿੱਠੂ, ਓ ਵੇ ਮਿੱਠੂ।
ਉਹਦਾ ਹੱਥ ਕਰ ਲੈ, ਜਾ ਦੂਗਾ ਹੱਥ ਤੇ ਚੜ ਜੂ ਬਾਲੀ ਮੈਂ ਤਾਂ।
ਮਿੱਠੂ,
ਹਾਂ ਮਿੱਠੂ।
ਉਹ ਤਾਂ ਡਰਦਾ ਹੀ ਆਉਣੇ ਆ।
ਆ ਜਾ, ਆ ਜਾ, ਆ ਜਾ ਮਿੱਠੂ, ਆ ਜਾ ਮਿੱਠੂ, ਆ ਜਾ।
ਚੱਲ ਆ ਜਾ, ਆ ਜਾ।
ਹੁਣ
ਮੈਂ ਡਰਦਾ ਇਹਨੂੰ ਨਾ।
ਹੂੰ
ਸ਼ਾਬਾਸ਼।
ਮੰਮਾ, ਆ ਵੇਖਿਓ।
ਹੂੰ ਆ ਦੀ ਦੀਦੀ ਕੇ ਗਵਾਂਢੀਆਂ ਦੀ ਕੁੜੀ ਆ। ਬਾਈ ਕਰ ਦੇ, ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ।
ਨਿਮਰਤ। ਮੰਮਾ, ਤੁਹਾਡੇ ਕੋਲ ਹੋਣਾ ਕਿਤੇ।
ਆ ਜਾਓ, ਬਾਏ ਕਰਿਓ।
ਪਾਪਾ, ਪਾਪਾ ਨਿਮਰਤ, ਪਾਪਾ ਨਿਮਰਤ।
ਤਾਂ ਤੈਨੂੰ ਦੇਖ ਕੇ ਕਰਦੀ। ਬਾਏ ਕਰ ਦੋ, ਬਾਏ ਕਰ ਦੋ। ਹਾਂਜੀ, ਕੀ ਕਰਦੇ ਆ?
ਸਬਜ਼ੀ ਤੋਂ ਘਾਹ ਘਾਹ ਜਿਹਾ ਕੱਢੀ ਜਾਂਦਾ, ਘਾਹ ਹੀ ਬੜਾ ਹੋਇਆ ਪਿਆ।
ਹੂੰ
ਇਧਰੋਂ ਸਾਰਾ ਕੱਢਤਾ, ਉਹ ਵੀ ਉਹ ਤੋਂ ਵੀ ਕੱਢਤਾ, ਇਹਨਾਂ ਚੋਂ ਵੀ ਕੱਢਤਾ।
ਹੂੰ
ਆਹ ਰਹਿ ਗਿਆ ਥੋੜਾ ਜਿਹਾ।
ਆ ਹਨਾ ਹੈਗੀਆਂ ਭਿੰਡੀਆਂ ਜਿਹਦੇ ਵਿੱਚ ਤੁਸੀਂ ਬੈਠੇ ਆ, ਤੇ ਆ ਹੈਗਾ ਗਵਾਰਾ ਪਾਣੀ ਲਾਉਣ ਵਾਲਾ ਜਿਹੜਾ।
ਹੂੰ। ਅੱਜ ਦਾ ਨਹੀਂ ਹੈ।
ਇਹ ਇੱਧਰ ਟਮਾਟਰ ਵੀ ਲੱਗੇ ਹੋਏ ਆ, ਇਹ ਸੁੱਕ ਗਿਆ ਬੂਟਾ। ਤੇ ਆਹ ਹੈਗੀ ਆ ਜਿਹੜੀਆਂ, ਇਹ ਹੈਗੀਆਂ ਵਾ ਕਰੇਲੇ ਦੀਆਂ ਵੱਲਾਂ, ਕਰੇਲਿਆਂ ਦੀਆਂ। ਤੇ
ਕਰੇਲੇ ਬਹੁਤ ਵਧੀਆ ਹੋਏ ਆ।
ਹਾਂ, ਤੇ ਇੱਧਰ ਤਿੰਨਾਂ ਦੇ ਵਿੱਚ ਇੱਕ 'ਚ ਲੱਗੇ ਹੋਏ ਆਗੇ ਖੀਰੇ, ਇੱਕ 'ਚ ਤਰ੍ਹਾਂ ਤੇ ਇੱਕ 'ਚ ਲੱਗਾ ਹੋਇਆ ਪੇਠਾ।
ਕੀ?
ਉਧਰ ਲੱਗੇ ਹੋਏ ਵੈਂਗਣੀ ਦਾ ਬੂਟਾ, ਉਧਰ ਕੱਦੂ ਦੀਆਂ ਵੱਲਾਂ ਲੱਗੀਆਂ ਹੋਈਆਂ ਏ ਤੇ ਤੋਰੀਆਂ ਦੀਆਂ ਵੱਲਾਂ ਲੱਗੀਆਂ ਹੋਈਆਂ। ਤੇ ਇੱਧਰ ਟਮਾਟਰਾਂ ਦਾ ਬੂਟਾ ਇੱਕ ਹੋਇਆ ਸੀ, ਉਹ ਸੁੱਕ ਗਿਆ ਪਤਾ ਨਹੀਂ ਕਿਉਂ, ਤੇ ਤਿੰਨ ਹੋਰ ਲੱਗੇ ਸੀਗੇ, ਉਹ ਵੀ ਸੁੱਕ ਗਏ ਆ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੈਂਗਣੀ ਨੂੰ, ਵੈਂਗਣੀ ਲੱਗੀ ਹੋਈ ਆ ਵੈਂਗਣੀ ਦੇ ਬੂਟੇ ਨੂੰ। ਵੈਂਗਣੀ ਦੇ ਬੂਟੇ ਵੀ ਬਹੁਤ ਲਾਏ ਸੀ ਪਰ ਹੋਇਆ ਇੱਕ ਹੀ।
ਇਹ ਤਾਂ ਇੱਕ ਹੀ ਵਾਧੂ ਹੁੰਦਾ।
ਹਾਂ, ਆਹ ਦੇਖੋ ਤੁਸੀਂ, ਵੈਂਗਣੀ ਲੱਗੀ ਹੋਈ ਆ।
ਇਹ ਇੱਕ ਹੀ ਚੱਲ ਪਿਆ ਨਾ, ਇੱਕ ਹੀ ਬਹੁਤ ਹੁੰਦਾ।
ਹੂੰ।
ਵਾਧੂ ਐਂ ਨਹੀਂ ਲੱਗਦੀ।
ਉਧਰ ਮਨਿੰਦਰ ਖੇਡਦਾ ਪਿਆ ਏ ਫੁੱਟਬਾਲ ਦੇ ਨਾਲ, ਇਹਨੂੰ ਫੁੱਟਬਾਲ ਹੀ ਖੇਡੀ ਜਾਂਦਾ ਰਹਿੰਦਾ ਸਾਰੀ ਦਿਹਾੜੀ।
ਸਕੂਲ 'ਚ ਫੁੱਟਬਾਲ ਖਿਡਾਉਂਦੇ ਨੇ।
ਹੂੰ।
ਤਾਂ ਫੁੱਟਬਾਲ ਦਾ ਬਾਹਲਾ ਸ਼ੌਂਕੀ ਹੈ।
ਹੂੰ। ਅੱਜ ਥੱਕ ਗਏ।
ਹੋਰ ਉਹ ਵਿੱਚੋਂ ਮੈਂ ਕਿਹਾ ਆਹ ਰਹਿ ਗਿਆ ਥੋੜਾ ਜਿਹਾ ਇੰਨਾ ਕੁ।
ਹੂੰ।
ਇਹ ਕੱਢ ਕੇ ਬਸ ਮੁੜ ਕੇ ਪਾਣੀ ਲਾਵਾਂਗੇ ਇਹਨਾਂ ਨੂੰ।
ਹੂੰ, ਆਹ ਦੇਖੋ।
ਉਹਨਾਂ ਨੂੰ ਨੀ ਲਾਉਣਾ ਇਹਨਾਂ ਇਹਨਾਂ ਨੂੰ ਲਾਉਣਾ ਕੱਲੀਆਂ।
ਕਿਹਨਾਂ ਨੂੰ?
ਉਹਨਾਂ ਨੂੰ ਨੀ ਲਾਉਣਾ, ਉਹਨਾਂ ਨੂੰ ਹਜੇ ਗਿੱਲਾ ਏ, ਸਲਾਬ ਹੈਗੀ ਹੈ।
ਹੂੰ ਹੂੰ।
ਇਹਨਾਂ ਨੂੰ ਲਾਵਾਂ, ਗਵਾਰੇ ਨੂੰ ਤੇ ਭਿੰਡੀ ਨੂੰ।
ਠੀਕ ਆ। ਆਹ ਦੇਖੋ, ਆਹ ਹੈਗਾ ਏ ਅ ਸੰਤਰਿਆਂ ਦਾ ਬੂਟਾ ਤੇ ਇੱਧਰ ਲੱਗਿਆ ਹੋਇਆ ਅੰਜੀਰ, ਇੱਧਰ ਆਪਣੇ ਅਨਾਰ।
ਮੇਰੇ ਨਾਲ ਕਰੋ ਮੰਮੀ, ਮੇਰੇ ਨਾਲ ਕਰੋ।
ਹੂੰ। ਆਹ ਡੱਗਣਾ ਪਈ। ਇੰਨੀ ਕੁ ਸਬਜ਼ੀ ਹੋ ਜੇ ਹਨਾ ਤੇ ਚੱਲ ਵਾਧੂ ਆ, ਜਿਵੇਂ ਆਪਾਂ ਨੂੰ ਸਬਜ਼ੀ ਲੈਣੀ ਨਹੀਂ ਪੈਂਦੀ, ਰੇਹਾਂ ਸਪਰੇਆਂ ਵਾਲੀ ਸਬਜ਼ੀ ਹੁੰਦੀ ਆ।
ਆਪਾਂ ਚਾਰ ਤਾਂ ਜੀ ਆ, ਚਾਰਾਂ ਜੀਆਂ ਦੀ ਸਬਜ਼ੀ ਮੁੱਕਣੀ ਨਹੀਂ।
ਮੁੱਕਣੀ ਨਹੀਂ, ਸਹੀ ਗੱਲ ਆ। ਇੰਨੀ ਕੁ ਆਪਣੀ ਸਬਜ਼ੀ ਹੋ ਜੇ, ਕਿਤੇ ਬੰਦਾ ਭਿੰਡੀਆਂ ਬਣਾ ਲਵੇ, ਕਿਤੇ ਫਲੀਆਂ ਬਣਾ ਲਵੇ, ਕਿਤੇ ਕੱਦੂ ਬਣਾ ਲਵੇ, ਵੈਂਗਣੀ ਬਣਾ ਲਵੇ ਹਨਾ, ਕਿਤੇ ਤੋਰੀਆਂ, ਕਿਤੇ ਪੇਠਾ ਹਨਾ।
ਕਿਤੇ ਤੋਰੀਆਂ
ਜੇ ਸਬਜ਼ੀ ਹੋ ਜਾਵੇ ਆਪਾਂ ਨੂੰ ਲੈਣ ਦੀ ਲੋੜ ਹੀ ਨਹੀਂ।
ਤੇ ਕਰੇਲੇ।
ਕਰੇਲੇ ਵੀ ਹਾਂ, ਫੇਰ ਲੈਣ ਦੀ ਲੋੜ ਹੀ ਨਹੀਂ। ਹਾਂਜੀ, ਆਪਾਂ ਬਣਾਏ ਆ ਚੌਲ, ਨਾਲ ਚਾਹ ਪੀ ਰਹੇ ਹਾਂ, ਨਾਲ ਚੌਲ ਖਾ ਰਹੇ ਹਾਂ। ਹੂੰ, ਕੀ ਕਰਦੇ ਆ?
ਚੌਲ ਚੌਲ ਖਾਈ ਜਾਂਦੇ।
ਚੌਲ ਕਾਹਤੋਂ ਖਾਂਦੇ ਆ?
ਅੱਜ ਛੁੱਟੀ ਸ਼ਾਇਦ, ਘਰੇ ਸੀ ਨਾ ਮੈਂ, ਬਹੁਤ ਹੀ ਖਾਧੇ।
ਅੱਛਾ।
ਹੂੰ, ਸਵਾਦ ਬਹੁਤ।
ਹੂੰ, ਸਵਾਦ ਆ।
ਹੂੰ।
ਤੁਸੀਂ ਤਾਂ ਸੁੱਤੇ ਹੀ ਰਹੇ ਅੱਜ, ਸੁੱਤੇ ਹੀ ਰਹੇ।
ਬੜੀ ਹੋਰ ਗਰਮੀ ਬੜੀ ਬਾਹਰ।
ਆ ਗਰਮੀ ਕਿੰਨੀ ਹੋਈ ਪਈ ਆ ਨਾ ਹੁਣ। ਤੈਨੂੰ ਗਰਮੀ ਲੱਗਦੀ ਆ?
ਬਹੁਤ ਜ਼ਿਆਦਾ।
ਹੈਂ, ਲੱਗਦੀ ਗਰਮੀ ਸੱਚੀ? ਪਾਪਾ ਨੂੰ ਕਹੇ ਏਸੀ ਲਵਾ ਦਿਓ ਪਾਪਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਕਹਿੰਦਾ ਸੱਸ।
ਸਾਰਿਆਂ ਨੂੰ ਕਮੈਂਟ ਵੀ ਕਰ ਦਿਓ, subscribe ਵੀ ਕਰ ਦਿਓ, ਲਾਈਕ ਵੀ ਕਰ ਦਿਓ।
ਹਾਂ, ਸਾਰੇ ਜਣੇ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਆ ਕਰੋ। ਹਮ। ਪਾਪਾ ਨੂੰ ਕਹਿ ਕਹੋ, ਪਾਪਾ ਸਾਨੂੰ ਏਸੀ ਲਵਾ ਦਿਓ।
ਹਾਂ।
ਪਾਪਾ ਨੇ ਕੀ ਕਹਿਣਾ? ਮੈਂ ਆਪਦੀ ਕਿਡਨੀ ਵੇਚੂੰਗਾ ਤੇ ਫੇਰ ਲਵਾ ਦੂੰਗਾ। ਹਮ। ਕੋਈ ਨਹੀਂ, ਆਪਣੇ ਤੇ ਵੀ ਟਾਈਮ ਆਇਆ, ਆਪਾਂ ਵੀ ਲਵਾਵਾਂਗੇ ਏਸੀ। ਰੱਬ ਕਰੂਗਾ ਮਿਹਰ, ਹਨਾ?
ਹੂੰ।
ਹੋਰ।
ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ।
ਹੂੰ। ਤੈਨੂੰ ਕਾਹਤੋਂ ਨੀ ਸਵਾਦ ਲੱਗਦੇ ਚੌਲ? ਹੈਂ? ਚਾਹ ਪੀਣੀ? ਚੌਲ ਕਾਹਤੋਂ ਨਹੀਂ ਖਾਂਦਾ ਤੂੰ?
ਇਹ ਕਹਿੰਦਾ ਮੈਨੂੰ ਖੀਰ ਸਵਾਦ ਲੱਗਦੀ।
ਹਾਂ, ਮਿੱਠੇ ਦਾ ਬਾਹਲਾ ਸ਼ੌਕੀਨ ਆ। ਮਿੱਠੇ ਵਾਲੀ ਕੋਈ ਵੀ ਚੀਜ਼ ਹੋਊਗਾ, ਕਹੂਗਾ ਖਾਣੀ ਆ, ਨੂਣ ਵਾਲੀ ਨਹੀਂ ਖਾਂਦਾ।
ਖੀਰ ਖੀਰ।
ਖੀਰ ਖਾਣੀ ਆ? ਖੀਰ ਆਵੇ ਕਹਿੰਦਾ, ਹਾਂ, ਖੀਰ ਸਵਾਦ ਲੱਗਦੀ ਹੈ ਨਾ। ਹੂੰ। ਅਨਮੋਲ ਬਾਹਰ ਚਲੀ ਗਈ ਦਾਦੀ ਕੋਲ।
ਮੈਂ ਤਾਂ ਚੱਕ ਲਈ ਦੂਜੀ ਪਲੇਟ।
ਖਾ ਲਓ ਤੁਸੀਂ ਫਿਰ, ਇਹਨੇ ਨਹੀਂ ਖਾਣੇ, ਕਹਿੰਦਾ ਨਹੀਂ ਖਾਣੇ ਮੈਂ।
ਤਾਂ ਹੀ ਤਾਂ ਚੱਕ ਲਈ।
ਹੂੰ। ਕੀ ਵੱਜਿਆ? ਠੇਡਾ ਮਰਾ ਲਿਆ ਹੋਣਾ ਤੂੰ।
ਹਾਂ।
ਤਾਂ ਲਹੂ ਨਿਕਲਦਾ, ਠੇਡਾ ਵੱਜ ਗਿਆ।